ਉਹ ਮੇਰੀ ਸ਼ੁਦੈਨੋ ਧੀਓ, ਗੱਲ ਸਮਝੋ। ਤੁਹਾਡੇ ਪਾਪਾ ਜੀ ਨੇ ਮੈਨੂੰ ਮੁੰਦਰੀ ਬਣਾ ਕੇ ਦਿੱਤੀ ਸੀ, ਉਹ ਮੇਰੇ ਕੋਲ ਟੁੱਟ ਗਈ ਸੀ ਤੇ ਉਹ ਹੁਣ ਮੈਂ ਤੁੜਵਾ ਕੇ ਤੇ ਕਿਰਨ ਨੂੰ ਬਣਾਤੀ ਮੁੰਦਰੀ।
ਤੇ ਉਹ ਇੱਕ ਕਿਉਂ ਬਣਵਾਈ? ਤਿੰਨ ਬਣਨੀਆਂ ਚਾਹੀਦੀਆਂ ਸਨ। ਪਾਪਾ ਜੀ ਦੀ ਚੀਜ਼ ਸੀ ਨਾ, ਪਾਪਾ ਜੀ ਨੇ ਤੁਹਾਨੂੰ ਬਣਵਾ ਕੇ ਦਿੱਤੀ ਸੀ ਨਾ।
ਚਲੋ ਜੀ।
ਵਾਓ, ਕਿੰਨੀ ਸੋਹਣੀ ਖੁਸ਼ਬੂ ਆਉਂਦੀ ਹੈ।
ਇਸ਼ਿਕਾ, ਤੂੰ?
ਹਾਂਜੀ ਚਾਚੀ, ਤੁਸੀਂ ਮੈਨੂੰ ਬੁਲਾ ਲੈਂਦੇ, ਮੈਂ ਵੀ ਤੁਹਾਡੇ ਕੋਲ ਜਾਚ ਸਿੱਖ ਲੈਂਦੀ।
ਮੇਰੀ ਧਿਆਨ ਨਾਲ ਗੱਲ ਸੁਣ, ਹਜੇ ਤੇਰੀ ਉਮਰ ਹੈਗੀ ਆ ਪੜਨ ਦੀ, ਖੇਡਣ ਦੀ, ਇੰਜੋਏ ਕਰਨ ਦੀ। ਹਜੇ ਤੂੰ ਰਸੋਈ 'ਚ ਵੜ ਕੇ ਕੀ ਕਰਨਾ? ਨਾਲੇ ਤੇਰੀ ਚਾਚੀ ਹੈਗੀ ਆ, ਮੈਂ ਹੈਗੀ ਆ ਨਾ, ਤੇ ਤੈਨੂੰ ਕੰਮ ਕਰਨ ਦੀ ਕੀ ਲੋੜ ਆ? ਤੂੰ ਬਸ ਮੈਨੂੰ ਆਰਡਰ ਕਰ, ਤੂੰ ਕੀ ਖਾਣਾ। ਅੱਜ ਤੇ ਮੈਂ ਕਿਚਨ 'ਚ ਲੱਗ ਗਈ ਆ, ਹੁਣ ਬਸ ਜੋ ਜੋ ਤੇਰੀ ਫੇਵਰੇਟ ਚੀਜ਼ ਹੈ ਨਾ, ਤੂੰ ਬਸ ਮੈਨੂੰ ਮੈਨਿਊ ਲਿਖ ਕੇ ਦੇ ਦੇਣਾ, ਮੈਂ ਉਹੀ ਬਣਾਇਆ ਕਰਾਂਗੀ।
ਚਲੋ ਮੈਂ ਇੱਕ ਕੰਮ ਕਰਦੀ ਹਾਂ, ਮੈਂ ਬਾਹਰ ਲੈ ਜਾਂਦੀ ਹਾਂ, ਠੀਕ ਹੈ?
ਮੈਂ ਲੈ ਜਾਨੀ ਆ। ਤੈਨੂੰ ਕਿਹਨੇ ਕਿਹਾ ਕਿਚਨ 'ਚ ਆਉਣ ਨੂੰ? ਗਰਮੀ ਵੇਖ ਕਿੰਨੀ ਜ਼ਿਆਦੀ ਆ।
ਲੈ, ਮੇਰੇ ਵਾਸਤੇ ਗਰਮੀ ਹੈ ਤੇ ਤੁਹਾਡੇ ਵਾਸਤੇ ਵੀ ਤੇ ਹੈਗੀ ਹੈ ਨਾ। ਨਾਲੇ ਤੁਸੀਂ ਇੰਨਾ ਸਭ ਕੰਮ ਕਰ ਲਿਆ, ਹੁਣ ਲੈ ਕੇ ਹੀ ਤੇ ਜਾਣਾ ਹੈ, ਮੈਂ ਲੈ ਜਾਂਦੀ ਹਾਂ।
ਤੂੰ ਜਿੰਨੀ ਛੋਟੀ ਆ ਨਾ, ਉਨੀ ਜ਼ਿਆਦਾ ਸਮਝਦਾਰ ਹੈ। ਇਸ ਘਰ 'ਚ ਸਭ ਤੋਂ ਜ਼ਿਆਦਾ ਮੇਰਾ ਧਿਆਨ ਤੂੰ ਰੱਖਦੀ ਆ। ਚੱਲ ਆ ਚੱਲੀਏ।
ਹਾਂ ਚਲੋ।
ਭਾਬੀ ਜੀ ਕਿੱਥੇ ਆ? ਲੈ ਆਈ ਗਏ। ਆ ਜਾਓ ਭਾਬੀ ਜੀ।
ਆ ਜਾ, ਆ ਜਾ।
ਮੰਮੀ ਬੈਠੋ ਤੁਸੀਂ।
ਆਓ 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 ਸਿਮਰਨ, ਮੰਜੂ ਆਓ, ਮੂੰਹ ਮਿੱਠਾ ਕਰੋ, ਆਓ।
ਇਹ ਮੈਨੂੰ ਦੇ ਦਿਓ।
ਜ਼ਰੂਰ ਜ਼ਰੂਰ, ਕੋਈ ਨਹੀਂ ਬੇਟਾ।
ਆਏ ਹਾਏ, ਚਲੋ।
ਪਹਿਲਾਂ ਬੀਜੀ ਨੂੰ ਦਵੋ, ਵੱਡੇ ਹੈਗੇ ਨਾ। ਹਲੋ ਬੀਜੀ।
ਇੱਕ ਮਿੰਟ ਇੱਧਰ ਰੁਕ ਮੰਜੂ।
ਇੱਕ ਮਿੰਟ, ਪਹਿਲਾਂ ਇਸ਼ਿਕਾ ਨੂੰ ਵੀ ਦੇ ਦਿਓ ਨਾ।
ਇੰਨੇ ਕੁ ਬਣਾਏ ਨੇ ਚੌਲ ਕਿਰਨ?
ਨਹੀਂ ਨਹੀਂ ਭਾਬੀ ਜੀ, ਥੋੜੇ ਜਿਹੇ ਪਏ ਆ ਹੋਰ।
ਥੋੜੇ ਜਿਹੇ ਪਏ ਨੇ?
ਹਾਂਜੀ।
ਮੰਜੂ, ਫਿਰ ਮੇਰੀ ਗੱਲ ਸੁਣ, ਆ ਇੱਕ ਕੋਲੀ ਰੱਖ, ਬਾਕੀ ਵਿੱਚ ਰੱਖ ਦੇ ਟਰੇ 'ਚ।
ਕਿਉਂ, ਕੀ ਹੋਇਆ?
ਪੁੱਤਰ, ਆਂਢ ਗੁਆਂਢ ਸਾਰਿਆਂ ਦੇ ਘਰੋਂ ਸਾਡੇ ਘਰ ਚੀਜ਼ਾਂ ਆਉਂਦੀਆਂ ਨੇ ਤੇ ਅਸੀਂ ਉਹਨਾਂ ਨੂੰ ਭੇਜਣੀ ਨਹੀਂ ਵੀ ਸਾਡੀ ਵਹੁਟੀ ਨੇ ਪਹਿਲੀ ਵਾਰੀ ਰਸੋਈ 'ਚ ਮਿੱਠੇ ਚੌਲ ਬਣਾਏ ਤੇ ਅਸੀਂ ਕੋਲੀ ਕੋਲੀ।
ਤੁਹਾਡਾ ਮਤਲਬ ਹੈ ਕਿ ਸਾਰੀਆਂ ਕੋਲੀਆਂ ਉੱਥੇ ਰੱਖਦਾ, ਬਸ ਇੱਕੋ ਕੋਲੀ ਅਸੀਂ ਇੱਥੇ ਰੱਖ ਲਈਏ।
ਹਾਂ, ਮੂੰਹ ਹੀ ਲਾਣਾ ਫਿਰ, ਥੋੜਾ ਥੋੜਾ ਮੂੰਹ ਲਾ ਲਓ। ਫਿਰ ਉਹਨਾਂ ਦੇ ਘਰਾਂ ਦੇ ਭੇਜਨੇ, ਚਾਰ ਪੰਜ ਘਰ ਹੈਗੇ ਨੇ, ਕੋਲੀ ਕੋਲੀ ਤੇ ਭੇਜੇਂਗੀ।
ਨਹੀਂ, ਮੈਂ ਬਣਾ ਦਿੰਨੀ ਆ ਫਿਰ ਹੋਰ, ਤੁਸੀਂ ਆਹ ਖਾ ਲਓ।
ਤੇ ਪੁੱਤ, ਬੀਜੀ ਤੁਸੀਂ ਕਿਹਾ ਨਹੀਂ ਸੀ ਵੀ ਦੋ ਤਿੰਨ ਤਿੰਨ ਗਲਾਸ ਚੌਲ ਦੇ? ਮੈਂ ਤੁਹਾਨੂੰ ਕਿਹਾ ਸੀ ਜਦੋਂ ਤੁਸੀਂ ਡਰਾਈ ਫਰੂਟ ਪੁੱਛਣ ਗਏ ਹੋ ਅੰਦਰ, ਮੈਂ ਤੁਹਾਨੂੰ ਕਿਹਾ ਸੀ ਘੱਟ ਤੋਂ ਘੱਟ ਤਿੰਨ ਗਲਾਸ ਚੌਲ ਪਾਵੇ, ਤੇ ਤੁਸੀਂ ਕਿੰਨੇ ਕਹੇ ਸੱਜੇ?
ਸਿਮਰਨ, ਛੱਡ ਇਹਨਾਂ ਗੱਲਾਂ ਨੂੰ। ਚੌਂਕੇ ਚਾੜਨਾ ਸੀ ਨਾ, ਸਗਨ ਅਸੀਂ ਕਰਨਾ ਕਰ ਲਿਆ। ਬੜੀ ਗਰਮੀ ਹੈ, ਬਣ ਜਾਣਗੇ ਫੇਰ ਭੇਜ ਦਾਂਗੇ।
ਬੀਜੀ, ਮੇਰੀ ਇੱਕ ਗੱਲ ਸੁਣੋ, ਤੁਸੀਂ ਹਰ ਗੱਲ ਨੂੰ ਕਿਉਂ ਕੱਟਦੇ ਹੋ? ਗਰਮੀ ਬੜੀ ਹੈ, ਅਸੀਂ ਰਸੋਈ 'ਚ ਖਲੋ ਕੇ ਕੰਮ ਨਹੀਂ ਕਰਦੀਆਂ ਗਰਮੀ 'ਚ? ਹੈ ਨਾਲ ਮੇਰੀ ਗੱਲ ਸੁਣੋ, ਖਾਣਾ ਹੀ ਸੌਖਾ ਏ, ਖਵਾਉਣਾ ਔਖਾ ਹੈ। ਉਹਨਾਂ ਨੇ ਕਹਿਣਾ ਜਦੋਂ ਸਾਡੀਆਂ ਨੂੰਹਾਂ ਕੰਮ ਤੇ ਅਸੀਂ ਲਾਉਂਦੇ ਸਾਂ ਤੇ ਅਸੀਂ ਇਹਨਾਂ ਘਰ ਥਾਲੀਆਂ ਕੱਜ ਕੇ ਦੇ ਕੇ ਜਾਂਦੇ ਸਾਂ, ਆਪਣੀ ਵਾਰੀ ਇਹਨਾਂ ਦੀ ਨੂੰਹ ਨੂੰ ਗਰਮੀ ਪਈ ਲੱਗਦੀ, ਕੀ ਗੱਲ?
ਬਿਲਕੁਲ ਸਹੀ ਕਹਿੰਦੇ ਪਏ ਭੈਣ ਜੀ ਤੁਸੀਂ। ਤੁਸੀਂ ਕੀ ਕਹਿੰਦੇ ਹੁੰਦੇ ਸੀ ਬੀਜੀ? ਜਦੋਂ ਸਾਹਮਣੇ ਵਿਆਹ ਹੋਇਆ, ਸਾਨੂੰ ਸਗਨ ਤੇ, ਵਿਆਹ ਤੇ, ਇੱਥੋਂ ਤੱਕ ਕਿ ਜਿੰਨੀ ਦੇਰ ਤੱਕ ਉਹਨਾਂ ਦੇ ਪ੍ਰਾਹੁਣੇ ਰਹਿੰਦੇ ਸੀ ਨਾ ਘਰ, ਲੇਡੀ ਸੰਗੀਤ ਤੱਕ ਸਾਨੂੰ ਉਹਨੇ ਰੋਟੀਆਂ ਕੀਤੀਆਂ ਹੋਈਆਂ ਵਾ। ਜਦੋਂ ਸਾਡੇ ਘਰ ਭਾਜੀ ਦੇਣ ਆਏ, ਕੀ ਕਿਹਾ ਤੁਸੀਂ? ਚਲ ਭਾਜੀ ਤੇ ਠੀਕ ਹੈ, ਪਾਰਟੀ ਤੇ ਕਰਾ। ਉਹ ਵਿਚਾਰੀ ਨੇ ਫੇਰ ਵੀ ਸ਼ਰਮਿੰਦਾ ਸ਼ਰਮਿੰਦੀ ਨੇ ਸਾਨੂੰ ਪਾਰਟੀ ਕਰਵਾਤੀ। ਯਾਦ ਜੇ ਜਦੋਂ ਉਹਨੇ ਪਾਰਟੀ ਦਿੱਤੀ, ਤੁਸੀਂ ਕੀ ਕਿਹਾ? ਚੱਲ ਮੇਰੇ ਘਰ ਹੀ ਸਾਰਾ ਸਮਾਨ ਮੰਗਵਾ ਲੈ, ਭਟੂਰੇ ਛੋਲੇ ਵੀ ਮੰਗਵਾ ਲੈ।
ਆਹੋ।
ਉਹ ਵਿਚਾਰੀ ਨੇ ਭਟੂਰੇ ਛੋਲੇ ਵੀ ਮੰਗਵਾ ਲਏ। ਫਿਰ ਉਸ ਤੋਂ ਬਾਅਦ ਕੀ ਕਿਹਾ ਸੀ ਜੇ? ਆਈਸਕ੍ਰੀਮ ਮੰਗਵਾ ਲੈ, ਗਰਮੀ ਬੜੀ ਹੈ, ਚਾਹ ਨਹੀਂ ਪੀਤੀ ਜਾਂਦੀ। ਕਿਉਂ? ਉਦੋਂ ਲੋਕਾਂ ਕੋਲੋਂ ਖਾਣਾ ਸੀ ਤੇ ਤੁਹਾਨੂੰ ਸਭ ਕੁਝ ਯਾਦ ਸੀ, ਤੇ ਅੱਜ ਆਪਣੇ ਘਰ
ਨਾ ਨਾ, ਜਿਹੜਾ ਸਮਾਨ ਬਚੇਗਾ ਨਾ, ਉਹ ਸਾਡੇ ਘਰ ਹੀ ਰਹੇਗਾ।
ਘਰ ਰਹੇਗਾ। ਤੇ ਅੱਜ ਤੁਸੀਂ ਕੀ ਕੀਤਾ ਜੇ? ਆ ਮਾਸਾ ਜਿੰਨੇ ਚੌਲ ਬਣਾ ਲਏ ਜੇ। ਪਹਿਲਾਂ ਦੇਖੋ, ਤੁਹਾਡੀਆਂ ਨੂੰਹਾਂ ਇੰਨੇ ਇੰਨੇ ਚੌਲ ਖਾਂਦੀਆਂ ਵਾ, ਅਸੀਂ ਖਾਵਾਂਗੇ ਕੀ ਤੇ ਦਵਾਂਗੇ ਕੀ? ਉਹਨਾਂ ਨੂੰ ਨਹੀਂ ਸ਼ੌਂਕ ਹੋਣਾ? ਪੁਸ਼ਪਿੰਦਰ ਘਰ ਵੀ ਨੂੰਹ ਆਈ ਹੈ, ਤੇ ਹੁਣੇ ਮੈਂ ਉਹਨਾਂ ਨੂੰ ਕਹਿ ਦਿੰਦੀ ਆ ਜਾ ਕੇ ਕਿ ਇਹ ਬਣਾਇਆ ਜੇ ਸਮਾਨ।
ਨਹੀਂ ਨਹੀਂ, ਇਹਨਾਂ ਦੀ ਨੂੰਹ ਨੂੰ ਗਰਮੀ ਲੱਗਦੀ ਹੈ, ਉਹਨਾਂ ਦੀ ਨੂੰਹਾਂ ਦੇ ਵਿਚਾਰੇ ਨੂੰ ਗਰਮੀ ਲੱਗਦੀਆਂ ਹੀ ਨਹੀਂ ਹੈਗੀ।
ਹਾਏ ਭੈਣ ਜੀ, ਮੈਨੂੰ ਉਹ ਸੀਨ ਨਹੀਂ ਜੇ ਭੁੱਲਦਾ ਜਦੋਂ ਇੰਨਾ ਬੜਾ ਸਮਾਨ, ਉਹਨਾਂ ਦੀ ਨੂੰਹ ਨੇ ਚੂੜਾ ਪਾਇਆ ਸੀ ਹੱਥ ਦੇ ਵਿੱਚ ਤੇ ਸਾਰਾ ਸਮਾਨ ਬਣਾ ਕੇ ਲੈ ਕੇ ਆਈ ਹੈ।
ਹਾਂ ਹਾਂ,
ਤੇ ਪਰ ਇਹ ਇਹਨਾਂ ਨੇ, ਮੈਂ ਕਹਿੰਦੀ ਉਹਨੂੰ ਭੁੰਜੇ ਨਹੀਂ ਬਹਿਣ ਦਿੱਤਾ।
ਪਤਾ ਨਹੀਂ ਆਪਣਾ ਟਾਈਮ ਕਿਵੇਂ ਭੁੱਲ ਗਏ ਨੇ।
ਭੁੰਜੇ ਮਤਲਬ ਕਿ ਫਟਾਫਟ ਸਮਾਨ ਖਾ ਵੀ ਗਏ, ਰਸੋਈ ਜੋਗਾ ਵੀ ਰੱਖ ਲਿਆ, ਤੇ ਆਪਣੇ ਘਰ ਕੀ ਕਹਿਤਾ? ਗਰਮੀ ਬੜੀ ਹੈ, ਇੱਕ ਗਲਾਸ ਬਣਾ ਲਓ। ਕਿਉਂ?
ਛੱਡੋ ਪੁਰਾਣੀਆਂ ਗੱਲਾਂ ਨੂੰ, ਵਕਤ ਵਕਤ ਦੀ ਗੱਲ ਹੁੰਦੀ ਹੈ, ਹਰ ਵੇਲੇ ਇੱਕੋ ਹੀ ਗੱਲਾਂ ਲੈ ਕੇ ਬੈਠੇ ਰਹਿਣਾ।
ਬੀਜੀ, ਤੁਸੀਂ ਹਮੇਸ਼ਾ ਵਕਤ ਵਕਤ ਲਾਇਆ ਹੋਇਆ ਜੇ। ਹਜੇ ਵਕਤ ਇੰਨਾ ਨਹੀਂ ਬੀਤਿਆ, 50 ਸਾਲ ਨਹੀਂ ਹੋ ਗਏ ਪੂਰਾ, ਹਜੇ ਜਾਣੀ ਕਿ ਸਾਲ ਹੀ ਹੋਇਆ ਸਿਰਫ, ਇੱਥੇ ਬਹਿ ਕੇ ਪਾਰਟੀਆਂ ਹੋਈਆਂ ਵਾ।
ਆਪਣੀ ਜ਼ਬਾਨ ਨੂੰ ਨਾ ਥੋੜੀ ਦੰਦਾਂ ਥੱਲੇ ਦਿਓ, ਵੱਧ ਬੋਲਣ ਦੀ ਕੋਈ ਲੋੜ ਨਹੀਂ। ਤੇ ਚਲੋ ਮੂੰਹ ਲਾਓ।
ਤੁਸੀਂ ਆਪਣੀ ਜੀਭ ਦਾ ਸਵਾਦ ਨਾ ਮਾਰਿਆ ਜੇ।
ਅੱਛਾ, ਮੈਂ ਸਵਾਦ ਵੇਖਣ ਵੀ ਹੈ।
ਤੇ ਹੋਰ ਕੀ ਕਰਦੇ ਪਏ?
ਤੁਹਾਨੂੰ ਕਹਿੰਦੀ ਵੀ ਮੂੰਹ ਲਾਓ ਚਮਚ।
ਅਸੀਂ ਲਾਇਆ ਹੋਇਆ ਮੂੰਹ।
ਨਹੀਂ ਲਾਣਾ, ਨਹੀਂ ਲਾਣਾ।
ਬਸ ਕਰ ਜੋ ਹੁਣ। ਚਾਚੀ, ਤੁਸੀਂ ਬੈਠੋ।
ਆ ਪੁੱਤਰ, ਆ ਇੱਧਰ।
ਕੋਈ ਗੱਲ ਨਹੀਂ ਭਾਬੀ ਜੀ, ਮੈਂ ਨਾ ਹੋਰ ਰਾਈਸ ਬਣਾ ਦਾਂਗੀ, ਤੁਸੀਂ ਇਹ ਖਾ ਲਓ।
ਕੋਈ ਨਹੀਂ ਪੁੱਤਰ, ਤੇ ਤੁਸੀਂ ਚੁੱਪ ਕਰੋ ਇੱਕ ਮਿੰਟ।
ਤੇ ਗੱਲ ਵਧਾਉਣ ਦੀ ਕੀ ਲੋੜ ਹੈ? ਉਹਨੇ ਕਿਹਾ ਨਾ ਮੈਂ ਬਣਾ ਦੇਣੇ ਆ।
ਪੁੱਤਰ, ਤੇਰੇ ਨਾਲ ਸਾਨੂੰ ਕੋਈ ਗੁੱਸਾ ਥੋੜਾ। ਤੈਨੂੰ ਤੇ ਕੋਈ ਜਿੰਨੀ ਚੀਜ਼ ਕਹੇਗਾ, ਤੂੰ ਕਾਕੇ ਉਹ ਨਹੀਂ ਬਣਾ ਦੇਂਗੀ, ਪਰ ਤੈਨੂੰ ਕੋਈ ਦੱਸੇਗਾ ਤਾਂ ਹੀ ਨਾ। ਸਾਨੂੰ ਤੇ ਇਹਨਾਂ ਨੇ ਅੰਦਰ ਫੜਕਣ ਨਹੀਂ ਦਿੱਤਾ। ਨਾ ਨਾ ਨਾ, ਤੁਸੀਂ ਅੰਦਰ ਨਹੀਂ ਆਣਾ, ਪਤਾ ਨਹੀਂ ਸ਼ਾਇਦ ਅਸੀਂ ਕੀ।
ਤੇ ਤੂੰ ਜਾ ਕੇ ਦੱਸ ਦੇਣਾ ਸੀ, ਦੱਸਿਆ ਕਿਉਂ ਨਹੀਂ? ਦੱਸ ਦੇਣਾ ਸੀ ਜਾ ਕੇ, ਦੱਸ ਦੇਣਾ ਸੀ ਅੰਦਰ ਜਾ ਕੇ।
ਮੈਂ ਗੱਲ ਉਹਦੇ ਨਾਲ ਕਰਦੀ ਪਈ ਆ ਨਾ ਬੀਜੀ।
ਚਲੋ ਛੱਡੋ ਮੰਮੀ, ਗੱਲ ਇਤਨਾ ਵਧੀ ਜਾਣੀ, ਤੁਸੀਂ ਖਾ ਕੇ ਤੇ ਦੱਸੋ।
ਬੋਲੀ ਜਾਂਦੀ ਹੈ, ਬੋਲੀ ਜਾਂਦੀ ਹੈ, ਵੱਡੇ ਛੋਟੇ ਲਿਹਾਜ਼ ਹੀ ਕੋਈ ਨਹੀਂ।
ਦੇਖ ਪੁੱਤਰ, ਤੇਰੀ ਕੋਈ ਗੱਲ ਨਹੀਂ ਗੀ। ਸਾਨੂੰ ਨਾ ਲੋਕਾਂ ਘਰੋਂ ਬੇਟਾ ਸਮਾਨ ਆਂਦਾ ਰਿਹਾ ਵਾ, ਅਸੀਂ ਐਸ ਕਰਕੇ ਕਹਿੰਦੇ ਇਹੀ ਬੀਜੀ ਹੈ, ਉਹਨਾਂ ਨੇ ਪਾਰਟੀਆਂ ਵੀ ਲਿੱਤੀਆਂ ਹੋਈਆਂ, ਥਾਲੀਆਂ ਕੱਜ ਕੇ।
ਥਾਲੀਆਂ ਕੱਜ ਕੱਜ ਕੇ ਲੈਂਦੇ ਰਹੇ ਨੀ।
ਅਸੀਂ ਉਹਨਾਂ ਨੂੰ ਹੁਣ ਕੀ ਕਵਾਂਗੇ ਅਸੀਂ?
ਚਲੋ ਉਹ ਸਾਰੀਆਂ ਗੱਲਾਂ ਛੱਡੋ, ਉਹ ਮੈਂ ਹੋਰ ਬਣਾ ਦਾਂਗੀ, ਤੁਸੀਂ ਖਾ ਕੇ ਤੇ
ਉਹ ਨਹੀਂ ਪੁੱਤਰ,
ਹਾਂ, ਨਹੀਂ ਕੋਈ ਗੱਲ ਨਹੀਂ,
ਵੇਖੋ ਕਿਵੇਂ ਦੇ ਬਣੇ।
ਅਸੀਂ ਆਪੇ ਬਣਾ ਲੈਂਦੇ ਹਾਂ।
ਤੂੰ ਹੁਣ ਏਦਾਂ ਕਰ ਕਿਰਨ, ਤੂੰ ਪਹਿਲੇ ਖਾ ਲੈ ਬੱਚੇ, ਫਿਰ ਤੂੰ ਦੋ ਗਲਾਸ ਚੌਲਾਂ ਦੇ ਵਧੀਆ ਜਿਹੇ ਘਿਓ ਘਿਓ ਪਾ ਕੇ ਬਣਾਈ, ਤੇ ਮੰਜੂ ਸਾਰਿਆਂ ਦੇ ਘਰ ਕੋਲੀ ਕੋਲੀ ਪਲੇਟ ਪਲੇਟ ਚੌਲਾਂ ਦੀ ਸਾਰਿਆਂ ਦੇ ਘਰ ਭੇਜਣੀ ਆ।
ਹਾਂਜੀ।
ਠੀਕ।
ਤੇ ਦਹੀਂ ਪਿਆ ਨਾ ਫਰਿੱਜ 'ਚ ਬੇਟੇ? ਹਾਂ, ਦਹੀਂ ਨੂੰ ਵੀ ਫੈਂਟ ਦੀ ਤੇ ਸਾਰਿਆਂ ਦੇ ਘਰ ਦਹੀਂ ਤੇ ਚੌਲ ਭੇਜਣੇ ਨੇ, ਤੇ ਲੋਕਾਂ ਨੂੰ ਪਤਾ ਤਾਂ ਲੱਗੇ ਸਾਡੀ ਵੀ ਨੂੰਹ ਨੇ ਬਣਾਇਆ ਸਮਾਨ।
ਹਾਂਜੀ। ਹਾਂਜੀ ਹਾਂਜੀ।
ਇਹ ਥੋੜਾ ਅਸੀਂ ਅੰਦਰ ਵੜ ਕੇ ਕੋਲੀਆਂ ਭਰ ਕੇ ਖਾ ਲਈਏ ਹੈ, ਤੇ ਬਾਹਰ ਕੀ ਸਾਡੀ ਨੂੰਹ ਨੂੰ ਗਰਮੀ ਪਈ ਲੱਗਦੀ ਜੇ।
ਆਹ, ਤੇ ਦਈਏ ਨਾ।
ਕਿਰਨ, ਚਾਵਲ ਬਹੁਤ ਸਵਾਦ ਬਣੇ ਨੇ।
ਬਹੁਤ ਸਿਆਣ, ਬਹੁਤ ਸਿਆਣ ਹੈ ਪੁੱਤ।
Thank you.
ਹਾਂ, ਬਹੁਤ ਸੋਹਣਾ।
ਬਣੇ ਤੇ ਪੁੱਤਰ ਸਵਾਦ ਆ, ਪਰ ਥੋੜਾ ਜਿਹਾ ਮਿੱਠਾ ਘੱਟ ਹੈ, ਥੋੜਾ ਜਿਹਾ ਹੋ ਜਾਏ।
ਨਹੀਂ, ਠੀਕ ਹੈ।
ਨਹੀਂ, ਤੁਹਾਡੇ ਵਾਸਤੇ ਠੀਕ ਹੈ,
ਨਹੀਂ, ਅੱਗੇ ਹੀ ਸ਼ੂਗਰ ਹੋਈ ਹੋਈ ਆ।
ਉਹਨਾਂ ਵਾਸਤੇ ਫਿੱਕੇ ਕੱਢ ਲਿਆ ਕਰ, ਸਾਡੇ ਕੋਲ ਥੋੜਾ ਜਿਹਾ ਮਿੱਠਾ ਪਾ ਲਿਆ ਕਰ।
ਹਾਂ, ਕੋਈ
ਠੀਕ ਹੈ ਭਾਬੀ ਜੀ।
ਮੰਜੂ, ਜਾ ਮੇਰੇ ਕਮਰੇ ਇੱਥੇ ਪਾਊਚ ਪਿਆ ਹੈ ਇੱਕ, ਉਹ ਲੈ ਕੇ ਆ ਜਰਾ।
ਕੀ ਹੈ ਪਾਊਚ ਵਿੱਚ?
ਵੇਖ ਲੈਣਾ, ਤੁਹਾਡੇ ਸਾਹਮਣੇ ਹੀ ਹੈ, ਲਿਆ ਜਰਾ ਮੰਜੂ।
ਹਾਂ, ਇੱਥੇ ਖੜੇ ਹੋ ਜਾਓ ਇਸ਼ਾਰੇ। ਆਂਟੀ ਪੁੱਛੋ ਆ ਕੀ, ਆ ਕੀ, ਮੈਨੂੰ ਕੀ ਪਤਾ। ਆਂਟੀ ਤੁਸੀਂ ਕਹੋ ਦੇ ਫਿਰ।
ਚੱਲ ਪੁੱਤ ਜਾ ਤੂੰ, ਹੈਂ, ਆਰਾਮ ਕਰ ਲੈ ਥੋੜੀ ਦੇਰ, ਥੱਕ ਗਈ ਹੋਈ ਬੜੀ ਗਰਮੀ।
ਹਾਂਜੀ ਹਾਂਜੀ ਮੰਮੀ ਜੀ।
ਇਸ਼ਕਾ ਲੈ ਜਾ ਆਪਣੀ ਚਾਚੀ ਨੂੰ।
ਚਲੋ ਚਾਚੀ।
ਬਹੁਤ ਸੋਹਣੀ ਰਿੰਗ ਹੈਗੀ ਆ, ਸੋਹਣੀ ਆ ਨਾ ਭਾਬੀ ਜੀ?
ਬਹੁਤ ਸੋਹਣੀ, ਬਹੁਤ ਸੋਹਣੀ, ਜੱਚਦੀ
ਹਾਂ।
ਕਿੰਨੀ ਸੋਹਣੀ ਹੈ।
ਵੀ ਪਈ ਹੈ ਕਿਰਨ ਤੇਰੇ ਹੱਥ 'ਚ।
ਹੂੰ।
ਹਾਂਜੀ, ਇਹਦੇ ਡਿਜ਼ਾਈਨ ਹੀ ਬਹੁਤ ਸੋਹਣਾ ਵਾ।
ਹਾਂ, ਚੱਲ ਠੀਕ, ਠੀਕ ਹੈ ਪੁੱਤ, ਠੀਕ।
ਚਲੋ ਠੀਕ ਆ, ਮੈਂ ਚੱਲਦੀ ਆ ਅੰਦਰ। ਠੀਕ ਆ ਭਾਬੀ ਜੀ, ਚਲ ਆਇਸ਼ਿਕਾ ਚੱਲੀਏ।
ਹਾਂ, ਚਲੋ ਮੈਂ ਵੀ ਥੋੜਾ ਆਰਾਮ ਕਰ ਲਵਾਂ ਹੁਣ।
ਕਿਹੜਾ ਰਾਮ?
ਕਿਉਂ,
ਹਾਂ, ਆ ਕੀ ਡਰਾਮਾ ਹੈ ਸਭ?
ਕਿਹੜਾ ਡਰਾਮਾ?
ਆ ਅੰਗੂਠੀ ਦਾ, ਹੋਰ ਕਿਹੜਾ?
ਚਲੋ ਮੰਗਲ ਸੂਤਰ ਦਾ ਤੁਹਾਨੂੰ ਪਤਾ ਨਹੀਂ ਸੀ।
ਹਾਂ, ਫੇਰ?
ਠੀਕ ਹੈ ਨਾ? ਤੇ ਮੁੰਦਰੀ ਦਾ ਤੁਹਾਨੂੰ ਪਤਾ, ਤੁਸੀਂ ਆਪ ਬਣਾਈ ਹੈ ਨਾ?
ਤੇ ਇਹਨਾਂ ਨੇ ਆਪੇ ਬਣਾਈ ਔਰ ਤੁਰ ਕੇ ਆ ਗਈ ਏ।
ਨਹੀਂ ਮੇਰੀ ਉਹ ਧੀਓ, ਗੱਲ ਸੁਣ ਲਓ, ਸ਼ਾਂਤ ਰਿਹਾ ਕਰੋ। ਤੁਹਾਡੇ ਦਿਮਾਗ 'ਚ ਹੀ ਕਿਤੇ ਬਾਹਰ ਗਰਮੀ ਹੈ, ਤੁਹਾਡੇ ਦਿਮਾਗ 'ਚ ਇੰਨੀ ਗਰਮੀ ਕਿਵੇਂ ਆ ਗਈ ਹੈ?
ਤੁਸੀਂ ਸਾਨੂੰ ਸ਼ਾਂਤ ਰਹਿਣ ਦਿਓਗੇ ਤਦ ਨਾ।
ਚਲ ਤੁਸੀਂ ਦੱਸੋ ਕਿੱਦਾਂ ਲਿਆਂਦੀ?
ਤੁਹਾਡੇ ਪਾਪਾ ਜੀ ਨੇ ਮੈਨੂੰ ਮੁੰਦਰੀ ਬਣਾ ਕੇ ਦਿੱਤੀ ਸੀ, ਉਹ ਮੇਰੇ ਕੋਲ ਟੁੱਟ ਗਈ ਸੀ ਤੇ ਉਹ ਹੁਣ ਮੈਂ ਤੁੜਵਾ ਕੇ ਤੇ ਕਿਰਨ ਨੂੰ ਬਣਾਤੀ ਮੁੰਦਰੀ।
ਤੇ ਉਹ ਇੱਕ ਕਿਉਂ ਬਣਵਾਈ? ਤਿੰਨ ਬਣਨੀਆਂ ਚਾਹੀਦੀਆਂ ਸਨ। ਪਾਪਾ ਜੀ ਦੀ ਚੀਜ਼ ਸੀ ਨਾ, ਪਾਪਾ ਜੀ ਨੇ ਤੁਹਾਨੂੰ ਬਣਵਾ ਕੇ ਦਿੱਤੀ ਸੀ ਨਾ। ਪਾਪਾ ਜੀ ਦਾ ਜਿੰਨਾ ਜੋ ਕੁਝ ਵੀ ਹੈ ਨਾ, ਉਹ ਹਿੱਸਾ ਤਿੰਨੋਂ ਨੂੰਹਾਂ 'ਚ ਬਰਾਬਰ ਦਾ ਹੁੰਦਾ ਹੈ। ਇੱਕ ਨੂੰਹ ਵਾਸਤੇ ਨਹੀਂ, ਪਾਪਾ ਜੀ ਨੂੰ ਬਸ ਇੱਕੋ ਹੀ ਨੂੰਹ ਪਸੰਦ ਨਹੀਂ ਆਈ।
ਨਹੀਂ, ਮੇਰੀ ਗੱਲ ਸਮਝੋ, ਮੁੰਦਰੀ ਮੇਰੀ ਸੀ।
ਭਾਵੇਂ ਤੁਹਾਡੀ ਸੀ, ਤੁਸੀਂ ਨਾ ਆਪਣੀ ਨੂੰਹਾਂ 'ਚ ਨਾ ਵਿਤਕਰਾ ਰੱਖਦੇ ਪਏ ਹੋ।
ਉਹ ਕਾਹਦਾ ਵਿਤਕਰਾ?
ਇਹ ਵਿਤਕਰਾ ਹੀ ਹੈ। ਕਦੀ ਉਹਨੂੰ ਕਹਿ ਦਿੰਦੇ ਹੋ ਗਰਮੀ ਬੜੀ ਹੈ, ਤੂੰ ਆਰਾਮ ਕਰ ਲੈ, ਕਦੀ ਸਾਨੂੰ ਵੀ ਕਹਿ ਜੇ ਆਰਾਮ ਕਰ ਲੈ। ਹੁਣ ਗੱਲ ਹੁੰਦੀ ਵੀ ਮੁੰਦਰੀ ਦੀ, ਮੈਂ ਪੱਲੀਆਂ ਗੱਲਾਂ ਨਹੀਂ ਜਤਾਉਂਦੀ। ਜਿੱਥੇ ਤੁਸੀਂ ਇੱਕ ਲੈ ਕੇ ਆਏ ਸੀ ਨਾ ਮੁੰਦਰੀ, ਭਾਵੇਂ ਗ੍ਰਾਮ ਗ੍ਰਾਮ ਦਾ ਛੱਲਾ ਹੀ ਲੈ ਆਂਦੇ,
ਇੱਕੋ ਜਿਹੇ ਤਿੰਨ ਛੱਲੇ ਬਣ ਜਾਂਦੇ।
ਸਾਡੇ ਮਨ 'ਚ ਆਣਾ ਹੀ ਨਹੀਂ ਸੀ।
ਬਣਾ ਦਾਂਗੇ ਤੁਹਾਨੂੰ ਵੀ।
ਕਦੋਂ?
ਸ਼ਾਂਤੀ ਰੱਖੋ।
ਹਜੇ ਤੱਕ ਤੇ ਬਣੇ ਨਹੀਂ।
ਬਣ ਜਾਣਗੇ, ਕਾਹਲੀ ਕਾਹਦੀ ਹੈ, ਬਣ ਜਾਣਗੇ।
ਉਹ
ਕਿਤੇ ਮੈਂ ਚੱਲੀ ਹਾਂ, ਤੁਸੀਂ
ਨਹੀਂ, ਉਹ ਗੋਲਡੀ ਦੀ ਵਹੁਟੀ ਐਸੀ ਸਭ ਕੁਝ ਬਣਨਾ ਹੀ।
ਉਹ ਨਹੀਂ ਭੈਣ ਜੀ, ਤੁਹਾਨੂੰ ਨਹੀਂ ਪਤਾ, ਇਹਨਾਂ ਨੇ ਕਹਿਣਾ ਜੇ ਟਾਈਮ ਨਹੀਂ ਆਇਆ। ਉਹ ਵੇਲਾ ਹੋਰ ਸੀ, ਸਾਡੇ ਵੇਲੇ ਵੇਲੇ ਆ ਜਾਂਦੇ ਆ।
ਉਹ ਚੁੱਪ ਕਰੋ, ਮੇਰਾ ਸਿਰ ਨਾ ਖਾਓ, ਜਾਓ ਆਪੋ ਆਪਣੇ ਕਮਰੇ।
ਸਿਰ ਤੇ ਤੁਸੀਂ ਸਾਡਾ ਪੋਲਾ ਕਰ ਛੱਡਿਆ ਜੇ।
ਆ ਜਾਓ ਆਪੋ ਆਪਣੇ ਕਮਰੇ 'ਚ।
ਅਸੀਂ ਤੁਹਾਡਾ ਕੀ ਖਾਣਾ ਜੇ? ਤੁਹਾਨੂੰ ਸਿਰਫ ਨਹੀਂ।
ਰੋਲਾ ਹੀ ਪਾ ਦਿੰਦੀ ਹੈ, ਰੋਲਾ ਹੀ ਪਾ ਦਿੰਦੀ।
ਕੋਈ ਗੱਲ ਨਹੀਂ, ਤੁਸੀਂ ਨਾ ਅੱਜ ਗੋਲਡੀ ਦੀ ਵਹੁਟੀ ਦੀ ਚਾਹ ਚ ਨਾ ਜਲਦੀ ਤੁਹਾਡਾ ਚਾਅ ਲੱਥੇਗਾ। ਫਿਰ ਜੇ ਰੋਏ ਨਾ ਸਾਡੇ ਅੱਗੇ ਤੇ ਇਹਨਾਂ ਨੇ ਕੋਈ ਗੱਲ ਕੀਤੀ ਨਾ, ਤੇ ਇਹੀ ਸਾਰੀਆਂ ਗੱਲਾਂ ਨਾ ਮੈਂ ਤੁਹਾਨੂੰ ਉਦੋਂ ਸੁਣਾਣੀਆਂ ਜੇ, ਤਿਆਰ ਰਿਹਾ ਜੇ।
ਹਾਂ, ਜਾਂ ਅਸਲ 'ਚ ਮੈਂ ਤੁਹਾਨੂੰ ਦੱਸਦੀ ਆ, ਤੁਸੀਂ ਚਾਹੁੰਦੀਆਂ ਨਹੀਂ ਸੀ ਗੋਲਡੀ ਦਾ ਵਿਆਹ ਹੋਵੇ। ਜਿਸ ਦਿਨ ਦਾ ਗੋਲਡੀ ਦਾ ਵਿਆਹ ਹੋਇਆ, ਤੁਹਾਨੂੰ ਸਾੜਾ ਹੀ ਪੈ ਗਿਆ।
ਅੱਛਾ, ਸੜ ਗਏ ਹਾਂ ਅਸੀਂ?
ਆਹੋ, ਸੜ ਗਏ ਹੋ ਨਾ?
ਸੱਚੀ ਮੁੱਚੀ ਸੜ ਗਏ ਹਾਂ। ਹਾਂ, ਸੜ ਗਏ ਹਾਂ।
ਸੱਚੀ ਹੈ ਨਾ?
ਹਾਂ, ਸੜ ਗਏ ਹਾਂ।
ਸੱਚੀ ਹੈ ਨਾ? ਸੜ ਗਏ, ਉਹ ਦਿਸਦਾ ਹੀ ਵੀ ਹੈ ਤੁਹਾਡੀ ਗੱਲਾਂ ਤੋਂ।
ਤੁਹਾਡੀ ਜਿਹੜੀ ਜ਼ਬਾਨ ਹੈ ਨਾ ਕਾਲੀ, ਆਹ ਕਾਲੀ, ਇਹਨੇ ਨਾ ਚਾਹੁੰਦੇ ਹੋਏ ਵੀ ਨਾ ਇਹ ਤਿੰਨ ਘਰ ਇੱਕ ਨਹੀਂ ਹੋਣ ਦੇਣੇ, ਆ ਤੁਸੀਂ ਨਹੀਂ ਹੋਣ ਦੇਣਾ।
ਆਹੋ, ਠੀਕ ਹੈ। ਤੁਹਾਡੇ ਚਿਹਰਿਆਂ ਤੇ ਤੁਹਾਡੀਆਂ ਗੱਲਾਂ ਤੋਂ ਲੱਗਦਾ ਪਿਆ ਤੁਸੀਂ ਸੜ ਗਏ।
ਆਵੇ।
ਜਾ ਮਾਤਾ, ਆਰਾਮ ਨਾਲ ਬਹਿ।
ਆ ਹੱਦ ਹੋ ਗਈ ਹੈ ਨਾ ਵੱਲੋਂ, ਦਿਮਾਗ ਖਾ ਗਈਆਂ, ਚੱਟ ਹੀ ਗਈਆਂ। ਵੇਖ ਕੇ ਸਿਖਾਉਂਦੀ ਹੈ ਨਾ ਉਹਨੂੰ ਨਾ ਮੈਨੂੰ। ਕਮਾਲ ਹੋ ਗਈ ਹੈ ਨਾ ਵੱਲੋਂ, ਘਰ 'ਚ ਸ਼ਾਂਤੀ ਰਹਿ ਨਹੀਂ ਦੇਣੀ, ਗੱਲ ਗੱਲ ਤੇ ਕਲੇ। ਇਹ ਨਹੀਂ ਸਮਝਣਾ ਸਾਡੀ ਤੇ ਉਹਦੀ ਉਮਰ ਦਾ ਫਰਕ ਕਿੰਨਾ ਵਾ। ਗੋਲਡੀ ਨਾਲ ਕੀ ਕੁਛ ਹੋਇਆ, ਉਹਨੇ ਕੀ ਕੁਛ ਸਿਆ ਵਾ, ਸਮਝਦੀ ਹੀ ਨਹੀਂ ਗੱਲ ਨੂੰ।
ਇੱਕ ਦਿਨ ਨਾ ਆ ਵੇਖੋ ਮਾਤਾ ਨੂੰ ਅੱਜ, ਉਂਝ ਮੰਮੀ ਕਹਿੰਦੇ ਆ ਮੇਰੇ ਕੋਲ ਪੈਸੇ ਨਹੀਂ ਹੈਗੇ, ਹੈਂ, ਕੋਈ ਕਿਸ਼ਤ ਤਾਰਨ ਦਾ ਕੋਈ ਹਿਸਾਬ ਨਹੀਂ ਹੈਗਾ। ਮੈਨੂੰ ਤੇ ਇੰਜ ਕਹਿਣ ਡਏ ਸੀ, ਤੇ ਹੁਣ ਧੀ ਨੇ ਆਣਾ, ਚੌਂਕੇ ਚੜੀ ਆ ਤੇ ਕਿਵੇਂ ਭੱਜੇ ਗਏ ਨੇ, ਮੈਂ ਇਹ ਵੀ ਲੈਵਾਂ, ਮੈਂ ਉਹ ਵੀ ਲੈਵਾਂ, ਉਹ ਵੀ ਸਮਾਨ ਲੈਵਾਂ। ਲੱਭ ਪਤਾ ਨਹੀਂ ਅਲਮਾਰੀਆਂ ਚੋਂ ਕੀ ਲੱਭੀ ਜਾਂਦੇ ਸੀ। ਮੈਨੂੰ ਲੱਗਦਾ ਇਹਨੂੰ ਸੂਟ ਦੇਣਾ ਹੋਣਾ ਮੈਂ।
ਪੂਜਾ ਪੁੱਤ, ਨਾ ਬੋਲਿਆ ਕਰ। ਦੇਣਾ ਉਹਨੇ ਆਪਣੇ ਘਰੋਂ, ਦੇਣਾ ਉਹਨੇ ਪੁੱਤ ਦੀ ਕਮਾਈ ਦਾ, ਦੇਣਾ ਉਹਨੇ ਆਪਣੀ ਧੀ ਨੂੰ। ਤੂੰ ਕਿਉਂ ਬੁਰੀ ਬਣਦੀ ਪਈ ਹੈ?
ਆਹ ਤੇ ਪੁੱਤ ਦੀ ਕਮਾਈ ਦਾ ਦੇਣਾ ਧੀ ਨੂੰ ਹੈ, ਉਹੀ ਤੇ ਮੈਂ ਕਹਿੰਦੀ ਪਈ ਆ।
ਤੇ ਤਾਂ ਹੀ ਤੇ ਕਿਹਾ, ਤੂੰ ਕਿਉਂ ਬੁਰੀ ਬਣਦੀ ਪਈ ਹੈ ਮੇਰਾ ਪੁੱਤ? ਨਾ ਇੰਜ ਨਹੀਂ ਕਰੀਦਾ।
ਤੇ ਉਂਝ ਤੇ ਮੰਮੀ ਕਹਿੰਦੇ ਪੈਸੇ ਨਹੀਂ ਹੈਗੇ, ਤੁਹਾਡੇ ਸਾਹਮਣੇ ਕਿਸ਼ਤ ਤਾਰਨੀ ਆ, ਦਿਨ ਸਿਰ ਤੇ ਆਈ ਜਾਂਦੇ ਪਏ ਆ। ਉਂਝ ਭੱਜੇ ਗਏ ਨੇ, ਹੁਣ ਮੈਂ ਆਹ ਵੀ ਲੈ ਆਵਾਂ, ਉਹ ਵੀ ਲੈ ਆਵਾਂ। ਚੌਂਕੇ ਉਹਨੇ ਚੜ੍ਹਨਾ, ਉਹਦੇ ਘਰ ਜੋ ਵੀ ਲਿਆਣਾ ਉਹਦੇ ਸਹੁਰਿਆਂ ਨੇ ਲਿਆਣਾ, ਇਹਨਾਂ ਨੂੰ ਪਤਾ ਨਹੀਂ ਕਾਹਦਾ ਚਾਅ ਚੜਿਆ ਹੋਇਆ।
ਚੱਲ ਕੋਈ ਨਹੀਂ, ਤੂੰ ਨਾ ਬੋਲ, ਉਹਨਾਂ ਨੂੰ ਕਰਨ ਦੇ ਜੋ ਕਰਦੇ।
ਉਹ ਤੇ ਕਰੀ ਜਾਂਦੇ ਆ, ਮੇਰੀ ਅੱਗੇ ਵੀ ਕਦੋਂ ਸੁਣਦੇ ਆ, ਜਿਹੜੀ ਅੱਜ ਸੁਣ ਲਈ ਆ।
ਚੱਲ ਚੁੱਪ ਕਰ, ਵੇਖ ਬਾਹਰ ਕੌਣ ਆਇਆ, ਕੁੰਡਾ ਮੈਨੂੰ ਲੱਗਦਾ ਖੜਕਦਾ ਪਿਆ ਈ।
ਤੁਹਾਨੂੰ ਵੀ ਕੋਈ ਸਮਝ ਥੋੜੀ ਲੱਗਦੀ ਆ, ਤੁਸੀਂ ਵੀ ਆਰਾਮ ਨਾਲ ਬੈਠੇ ਰਹੋ। ਕਿਹੜਾ ਕੁੰਡਾ ਖੜਕਦਾ ਪਿਆ?
ਵੇਖ ਤੇ ਸਹੀ ਬਾਹਰ, ਵੇਖੇਂਗੀ ਫੇਰ ਹੀ ਪਤਾ ਲੱਗੂ।
ਉਹ ਬੈਲ ਵੱਜਦੀ ਪਈ ਆ, ਵੇਖ ਆਨੀ ਆ।
ਚੱਲ ਬੈਲੀ ਸਹੀ, ਹੁਣ ਨਹੀਂ ਮੈਨੂੰ ਆਇਆ ਕਹਿਣਾ ਤੇ ਤੂੰ ਬੋਲੀ ਜਾਨੀ, ਮੈਨੂੰ ਵੀ ਬੋਲੀ ਜਾਨੀ ਹੈ।
ਉਹ ਮੰਮੀ ਹੋਏ ਗਏ ਸੀ, ਉਹੀ ਆਏ ਹੋਣੇ ਆ। ਇੰਨਾ ਨਹੀਂ ਵੇਖਦੇ ਕਿ ਹੋਲਾ ਲਾ ਕੇ ਆਈ ਆ, ਹੁਣੇ ਮੈਂ ਆਈ ਉੱਪਰ ਚੜੀ ਆ।
ਤੇ ਤੂੰ ਵੇਖ ਲੈ ਹਾਂ, ਕੀਤਾ ਕੁੰਡਾ ਨਹੀਂ ਕਿਸੇ ਨੇ ਲਾਤਾ, ਵੇਖ ਲੈ।
ਕੁੰਡਾ ਤੇ ਇਹਨਾਂ ਨੂੰ ਲਾਣ ਵਾਲਾ ਹੋਇਆ ਹੋਇਆ।
ਚੰਗਾ ਲਾ ਲਈ ਫਿਰ। ਬੋਲਣਾ ਹੀ ਸਿੱਖਿਆ ਬਹੁਤਾ। ਹਜੇ ਮਾਂ ਕੋਲ ਆ ਤਾਂ ਨਹੀਂ ਹਟਦੀ ਬੋਲਣੋਂ। ਜੇ ਨਾ ਮੈਂ ਕੋਲ ਹੋਵਾਂ, ਜੇ ਕੋਈ ਦੱਸੇ ਤੇ ਮੈਂ ਵਿਸ਼ਵਾਸ ਕਰਾਂ। ਅੱਜ ਤੇ ਮੈਂ ਅੱਖੀਂ ਵੇਖਣ ਡਈ ਆ ਵੀ ਬੋਲਣੋਂ ਨਹੀਂ ਹਟਦੀ, ਤੇ ਕੱਲ ਨੂੰ ਤੇ ਮੈਂ ਵਿਸ਼ਵਾਸ ਨਹੀਂ ਸੀ ਕਰਨਾ ਕਿ ਨਹੀਂ, ਮੇਰੀ ਨਹੀਂ ਧੀ ਇਹੋ ਜਿਹੀ, ਮੇਰੀ ਧੀ ਤੇ ਬਹੁਤ ਚੰਗੀ ਹੈ।
ਇੱਕ ਤੇ ਨਾ ਇਹਨਾਂ ਨੂੰ ਐ ਨਹੀਂ ਪਤਾ, ਜਦੋਂ ਦੀ ਕਿਰਨ ਗਈ ਆ, ਬੰਦਾ ਕੋਈ ਕੰਮ ਵਾਲੀ ਲਵਾ ਲਵੇ। ਸਵੇਰ ਦਾ ਉਹ ਕਰ ਲੈਂਦੀ ਸੀ, ਸ਼ਾਮ ਦਾ ਮੈਂ ਕਰ ਲੈਂਦੀ ਸੀ। ਹੁਣ ਸਵੇਰ ਤੋਂ ਸ਼ਾਮ ਤੱਕ ਮੈਨੂੰ ਹੀ ਬਸ ਖੋਤਾ ਬਣਾਇਆ ਹੋਇਆ। ਮੰਮੀ ਵੀ ਨਾ ਬੈਲਾਂ ਮਾਰੀ ਜਾਂਦੇ, ਇਹਨਾਂ ਨੂੰ ਸਮਝ ਸਮਝ ਲੱਗਦੀ ਹੈ ਨਹੀਂ। ਉਹ ਖਲੋ ਜਾਓ, ਖਲੋ ਜਾਓ ਮੰਮੀ, ਬੈਲਾਂ ਵਜਾਈ ਜਾਂਦੇ ਹੋ, ਖੋਲਦੀ ਆ। ਭਾਬੀ, ਭਾਬੀ, ਤੁਸੀਂ ਕਿੱਧਰੋਂ ਆ ਗਏ ਹੋ?
ਨਹੀਂ, ਮੇਰੀ ਗੱਲ ਸੁਣ, ਅੰਦਰ ਵੀ ਆਉਣ ਨੂੰ ਕਹੇਂਗੀ ਕਿ ਬਾਹਰੇ ਗੱਲਾਂ ਕਰੀ ਜਾਏਂਗੀ, ਪੁੱਛੀ ਜਾਏਂਗੀ?
ਨਹੀਂ, ਉਹ ਤਾਂ ਠੀਕ ਹੈ।
ਨਹੀਂ, ਠੀਕ ਕੀ? ਅੰਦਰ ਆਉਣ ਨੂੰ ਵੀ ਕਿਹਾ।
ਤੁਸੀਂ ਕਿੱਧਰੋਂ ਆ ਗਏ ਭਾਬੀ, ਕੀ ਗੱਲ? ਇੱਧਰ ਬਹਿ ਜਾਓ ਨਾ ਇੱਧਰ।
ਨਹੀਂ, ਉਧਰ ਕੀ ਹੈ?
ਨਹੀਂ ਨਹੀਂ, ਇੱਥੇ ਬੈਠੋ, ਆਓ ਆਓ।
ਆ ਇੱਥੇ ਮੈਂ ਬਹਿ ਜਾਂਦੀ ਹਾਂ, ਉਧਰ ਕੀ, ਮੈਨੂੰ ਦੱਸ ਤੇ ਸਹੀ।
ਕਿੱਧਰੋਂ ਆ ਗਈ ਹੈ? ਕੀ ਪੰਗਾ ਪੈ ਗਿਆ ਇੱਧਰ? ਤੇ ਮੰਮੀ ਉਹਨਾਂ ਨੂੰ ਕੁਝ ਪਤਾ ਹੀ ਨਹੀਂਗਾ। ਉਹਨਾਂ ਨੂੰ ਤੇ ਇਹੀ ਪਤਾ ਕਿ ਮੇਰੇ ਭਰਾ ਭਰਜਾਈ ਬਾਹਰ ਹੈ ਤੇ ਮੰਮੀ ਮੇਰੇ ਕੋਲ ਤਾਂ ਹੀ ਆਏ ਹੋਏ ਆ। ਹੁਣ ਮੈਂ ਕੀ ਕਰਾਂ? ਸ਼ੁਕਰ ਹੈ ਮੰਮੀ ਘਰ ਨਹੀਂ ਗਏ।
ਅੰਦਰ ਮੰਮੀ ਬੈਠੇ ਆ, ਮੈਂ ਉਹਨਾਂ ਨੂੰ ਬਾਹਰ ਹੀ ਲਿਆਨੀ ਆ ਤੇ ਇਹਨੂੰ ਦਵਾ ਦਵ ਇੱਧਰੋਂ ਹੀ, ਪਤਾ ਨਹੀਂ ਕਿੱਧਰੋਂ ਆ ਗਈ ਹੈ। ਮੈਂ ਪਾਣੀ ਤੇ ਲਿਆ ਕੇ ਦਵਾਂ ਇਹਨੂੰ।
ਨਹੀਂ, ਮੇਰੀ ਗੱਲ ਸੁਣ ਪੂਜਾ, ਇੱਧਰ ਆ ਕੇ ਗੱਲ ਕਰ। ਪਾਣੀ ਪੂਣੀ ਨਹੀਂ ਮੈਂ ਪੀਣਾ। ਆਪਣੀ ਮਾਂ ਨੂੰ ਲਿਆ ਨਾਲ, ਕਿੱਥੇ ਗਈ?
ਕੀ ਹੋਇਆ ਕੀ ਗੱਲ?
ਲਿਆ, ਮੈਂ ਤੁਹਾਨੂੰ ਦੱਸ ਦਵਾਂ, ਮੈਨੂੰ ਇੱਥੇ ਬਹਿ ਕੇ ਗੱਲ ਕਰਨੀ ਹੂੰ। ਹਾਂ, ਲਿਆ ਇੱਧਰ।
ਭਾਬੀ, ਮੇਰੀ ਗੱਲ ਸੁਣੋ, ਮੇਰੀ ਗੱਲ ਤੇ ਸੁਣੋ।
ਹਾਂ, ਨਹੀਂ, ਗੱਲ ਸੁਣੀ ਹੋਈ ਤੇਰੀ।
ਇਹ ਨਾ ਤੁਹਾਡਾ ਘਰ ਨਹੀਂ ਹੈਗਾ, ਇਹ ਮੇਰਾ ਸਹੁਰਾ ਘਰ ਹੈਗਾ, ਤੇ ਤੁਸੀਂ ਕਿੱਦਾਂ ਬੋਲਣ ਡਏ ਹੋ?
ਹਾਂ, ਫੇਰ ਤਾਂ ਬੋਲਣਾ ਹੀ ਆ ਫਿਰ, ਜਦੋਂ ਮਾਂ ਨੂੰ ਘਰ ਵਾੜਿਆ ਹੋਇਆ ਤੇ ਫਿਰ ਬੋਲਣਾ ਹੀ ਆ।
ਤੁਸੀਂ ਏਦਾਂ ਕਰੋ, ਤੁਸੀਂ ਨਾ ਘਰ ਜਾਓ, ਜਿਹੜੀ ਗੱਲ ਕਰਨੀ ਨਾ ਮੈਂ ਆਨੀ ਆ, ਉੱਥੇ ਆ ਕੇ ਗੱਲ ਕਰਦੇ।
ਮੇਰੀ ਸੁਣ ਗੱਲ, ਉਹ ਵੀ ਘਰ ਤੇ ਇਹ ਵੀ ਘਰ, ਮੈਂ ਇੱਥੇ ਹੀ ਕਰਨੀ ਜਿੱਥੇ ਤੇਰੀ ਮਾਂ ਬੈਠੀ ਆ।
ਮੇਰੀ ਸੁਣੋ ਗੱਲ ਭਾਬੀ, ਇੱਕ ਤਾਂ ਤੁਸੀਂ ਬਿਨਾਂ ਦੱਸੇ ਮੂੰਹ ਚੁੱਕ ਕੇ ਆ ਗਏ ਜੇ, ਹੈਂ, ਉੱਤੋਂ ਤੁਸੀਂ ਆ ਕੇ ਉੱਚੀ ਉੱਚੀ ਬੋਲਣਾ ਸ਼ੁਰੂ ਕਰਤਾ ਜੇ, ਆਪਣੀ ਮਾਂ ਨੂੰ ਬੁਲਾ, ਮਾਂ ਨੂੰ ਬੁਲਾ।
ਹੂੰ। ਅੱਛਾ ਅੱਛਾ,
ਇਹ ਕੀ ਤਰੀਕਾ ਹੁੰਦਾ ਬੋਲਣ ਦਾ?
ਜੇ ਮੇਰੀ ਗੱਲ ਸੁਣ, ਆ ਤੇਰਾ ਘਰ ਆ ਗਿਆ, ਹੁਣ ਤੂੰ ਮੈਨੂੰ ਸੁਣਾਨੀ ਆ ਵੀ ਉੱਚੀ ਉੱਚੀ ਗੱਲ ਕਰਦੀ ਐ। ਜਦੋਂ ਉੱਚੀ ਉੱਚੀ ਮੇਰੇ ਘਰ ਦੇ ਚ ਰੌਲਾ ਪਾ ਕੇ ਗਈ ਸੀ, ਉਦੋਂ ਨੀ ਤੈਨੂੰ ਮੈਨੂੰ ਘਰ ਨਜ਼ਰ ਆਇਆ? ਉਹ ਵੀ ਤਾਂ ਇਹੋ ਜਿਹਾ ਘਰ ਸੀ।
ਮੈਂ ਕਦੋਂ ਰੌਲਾ ਪਾਇਆ?
ਹੈਂ?
ਮੈਂ ਤੇ ਆਰਾਮ ਨਾਲ ਗੱਲ ਕੀਤੀ ਸੀ।
ਨਾ ਤਾਂ ਮੈਂ ਵੀ ਆਰਾਮ ਨਾਲ ਹੀ ਕਰਨ ਆਈ ਆ ਫਿਰ, ਜਿੱਦਾਂ ਤੂੰ ਆਰਾਮ ਨਾਲ ਕੀਤੀ ਸੀ ਨਾ।
ਯਾਰ ਤੁਸੀਂ ਬੋਲੀ ਬੋਲੋ ਬੋਲੀ।
ਨਾ ਮੇਰਾ ਤਾਂ ਬੋਲ ਏਦਾਂ ਹੀ ਹੂੰ, ਮੈਂ ਤੁਹਾਨੂੰ ਦੱਸਤਾ ਹੀ। ਮੈਂ ਤੇ ਆ ਜਾਵੇ ਫਿਰ।
ਮੇਰੀ ਸੱਸ ਨੇ ਆ ਜਾਣਾ ਹੈ। ਉਹਨਾਂ ਨੇ ਤੇ ਅੱਗੇ ਹੀ ਪਤਾ ਨਹੀਂ ਕੁਛ
ਉਦੋਂ ਨੀ ਤੈਨੂੰ ਖਿਆਲ ਆਇਆ ਤੈਨੂੰ ਸੱਸ ਦਾ, ਜਦੋਂ ਮੇਰੇ ਵੱਲ ਬੋਲ ਕੇ ਆਈ ਸੀ ਮਾਂ ਦੇ ਵਿੱਚ ਮਗਰ ਲੱਗ ਕੇ, ਹੈਂ? ਉਦੋਂ ਨੀ ਤੈਨੂੰ ਖਿਆਲ ਆਇਆ? ਮੈਂ ਤਾਂ ਉੱਥੇ ਗੱਲ ਮੁਕਾ ਕੇ ਜਾਣੀ ਆ। ਲਿਆ ਆਪਣੀ ਮਾਂ ਨੂੰ, ਮੈਂ ਹੁਣ ਇੱਥੇ ਗੱਲ ਕਰਕੇ ਜਾਣੀ ਆ, ਹਿਸਾਬ ਲਾ ਲਈ।
ਤੇ ਹਟਦੀ ਨਹੀਂ ਪਈ, ਪਤਾ ਨਹੀਂ ਮੰਮੀ ਨੂੰ ਬੁਲਾਣਾ ਹੀ ਪੈਣਾ, ਹਟਦੀ ਨਹੀਂ ਪਿੱਛੇ ਬੋਲੀ ਜਾਂਦੇ।
ਮੈਂ ਨਹੀਂ, ਇਹ ਗੱਲ ਹੋਣੀ ਹੋਣੀ ਹੈ। ਅੱਜ ਨਾ ਮੈਂ ਦੋ ਟੁੱਕ ਗੱਲ ਕਰਕੇ ਜਾਣੀ ਹੈ ਇਹਨਾਂ ਦੋਵਾਂ ਮਾਵਾਂ ਧੀਆਂ ਦੀ, ਹੈਂ? ਉਹ ਇਹਦੇ ਘਰ ਵਾਲੇ ਦੇ ਸਾਹਮਣੇ ਤੇ ਇਹਦੀ ਮਾਂ ਦੇ ਸਾਹਮਣੇ, ਵੇਖੀ ਇਹਦੇ ਜਵਾਈ ਦੇ ਸਾਹਮਣੇ ਇਹਦੀ ਉਹ ਟੁੱਕ ਗੱਲ ਕਰਨੀ ਜਿਹੜੇ ਯਾਦ ਕਰੇਗੀ, ਬੇਇੱਜ਼ਤੀ ਕਰਕੇ ਜਾਣੀ ਪੂਰੀ।
ਹਾਂ, ਇਹ ਪੂਜਾ ਦੀ ਭਾਬੀ ਨਹੀਂ ਆ? ਆਵਾਜ਼ ਤੇ ਮੈਨੂੰ ਉਹਦੀ ਹੀ ਲੱਗੀ ਆ। ਇਹ ਕਿੱਧਰ ਮੂੰਹ ਚੁੱਕ ਕੇ ਇੱਧਰ ਨੂੰ ਆ ਗਈ ਆ? ਇਹਨੂੰ ਹੋਰ ਕੋਈ ਜਗ੍ਹਾ ਨਹੀਂ ਲੱਭੀ? ਲੱਗਦੀ ਉਹੋ ਹੀ ਆ, ਆਵਾਜ਼ ਉਹਦੀ ਆ। ਵੇਖਾਂ ਪੂਜਾ ਕਿੱਥੇ ਹੈਗੀ ਜਿਹੜੀ ਉਹ ਬੋਲਣ ਡਈ ਆ।
ਮੰਮੀ, ਉਹ ਮੇਰੀ ਗੱਲ ਸੁਣੋ, ਉਹ ਭਾਬੀ ਆ ਗਈ ਇੱਥੇ।
ਹਾਂ, ਮੈਂ ਉਹਦੀ ਆਵਾਜ਼ ਸੁਣ ਕੇ ਉੱਠੀ ਆ, ਮੈਨੂੰ ਇਹੋ ਹੀ ਲੱਗਾ, ਮੈਂ ਤਾਂ ਸੁੱਤੀ ਪਈ ਸਾਂ।
ਉਹ ਤੇ ਹਟਣੋਂ ਬੋਲਣੋਂ ਹਟਦੀ ਨਹੀਂ ਪਈ, ਉੱਚੀ ਉੱਚੀ ਬੋਲੀ ਜਾਂਦੀ, ਹਟਦੀ ਨਹੀਂ ਪਈ।
ਕੋਈ ਨਹੀਂ, ਢਾਹ ਲੈਨੇ ਆ।
ਕਿੱਥੇ ਢਾਹ ਲੈਂਦੇ ਆ?
ਕਿਉਂ?
ਉਹ ਕੀ ਪਤਾ ਨਹੀਂ ਕੀ ਕੀ ਬੋਲੀ ਜਾਂਦੀ ਪਈ ਆ।
ਤੇ ਜੋ ਜੋ ਬੋਲੀ ਜਾਂਦੀ ਉਹਦਾ ਸੁਨੇਹਾ ਦੇ ਦਾਂਗੇ ਉਹਨੂੰ ਵੀ, ਆਪਾਂ ਜਵਾਬ ਦੇ ਦਾਂਗੇ।
ਇਹ ਤੇ ਇਹ ਮੇਰੇ ਸਹੁਰਿਆਂ ਦਾ ਘਰ ਹੈ, ਇੱਥੇ ਮੈਂ ਕੋਈ ਤਮਾਸ਼ਾ ਨਹੀਂ ਖੜਾ ਕਰਨਾ ਚਾਹੁੰਦੀ।
ਤੇ ਫਿਰ ਉੱਥੇ ਕੀ ਕਰਨਾ ਈ? ਉਹਨੂੰ ਕਹਿਣਾ ਇੱਥੋਂ ਨਿਕਲ।
ਮੈਂ ਤੇ ਹੁਣ ਇੱਧਰ ਕਿਹਾ ਹੋਇਆ ਕਿ ਉਹ ਭਰਾ ਭਰਜਾਈ ਬਾਹਰ ਗਏ ਆ ਤੇ ਮੰਮੀ ਇੱਥੇ ਰਹਿੰਦੇ ਪਏ ਆ। ਹੁਣ ਐ ਕੀ ਇੱਥੇ ਪੰਗਾ ਪਾਉਣ ਆ ਗਈ ਹੈ, ਤੇ ਮੈਂ ਸ਼ੁਕਰ ਹੈ ਮੰਮੀ ਘਰ ਨਹੀਂ ਹੈਗੇ ਜੇ।
ਪੂਜਾ ਪੁੱਤ, ਉਦੋਂ ਮੈਂ ਇਸੇ ਕਰਕੇ ਤੈਨੂੰ ਕਿਹਾ ਸੀ, ਮੈਂ ਇਹਨਾਂ ਨੂੰ ਪਤਾ ਲੱਗ ਜਾਣਾ ਈ, ਮੇਰਾ ਇੱਥੇ ਜੀਅ ਨਹੀਂ ਲੱਗਦਾ, ਮੈਨੂੰ ਡਰ ਲੱਗਦਾ ਈ, ਮੈਨੂੰ ਜਾਣ ਦੇ। ਨਹੀਂ ਮੰਮੀ, ਕਿਸੇ ਨੂੰ ਪਤਾ ਨਹੀਂ ਲੱਗਦਾ, ਤੂੰ ਚੁੱਪ ਕਰਕੇ ਰਹਿ, ਤੂੰ ਹੀ ਦੱਸਣਾ ਬੋਲ ਬੋਲ ਕੇ, ਚੁੱਪ ਕਰ ਜਾ, ਕੁਛ ਨਹੀਂ ਆ ਹੋ ਗਿਆ ਨਾ, ਜਿੱਤੋਂ ਮੈਂ ਡਰਦੀ ਉਹੀ ਹੋ ਗਿਆ ਈ ਅੱਜ।
ਉਹ ਹੁਣ ਮੈਨੂੰ ਨਹੀਂ ਪਤਾ ਹੈਗਾ, ਉਹਨੂੰ ਭੇਜੋ ਘਰ, ਜਿੱਦਾਂ ਮਰਜ਼ੀ ਸਾਂਭੋ, ਨਿਕਲੋ ਬਾਹਰ, ਉੱਥੇ ਆਓ, ਉੱਥੇ ਬਿਠਾਇਆ ਜੇ ਮੈਂ ਉਹਨੂੰ ਡਰਾਇੰਗ ਰੂਮ 'ਚ, ਅੱਧੇ ਤੁਰੀ ਜਾਂਦੀ ਸੀ ਉਹ।